ਬਾਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਅੱਜ ਸਵੇਰੇ ਮੀਂਹ ਪਿਆ ਕੁਛ ਐਨ ਪੂਰਾ ਛੜਾਕੇ ਦਾ ਪਿਆ। ਮੇਰਾ ਖਿਆਲ ਕਹਿੰਦਾ ਵੀ ਝੱਟ ਲਾਈ ਹੈ, ਸਵੇਰੇ ਸੱਤ ਕੁ ਵਜੇ ਪੈਣ ਲੱਗਿਆ। ਸੱਤ ਕੁ ਵਜੇ ਤੇ ਲੈ ਕੇ ਛੇ ਸੱਤ ਕੁ ਵਜੇ, ਹਾਂ ਸੱਤ ਕੁ ਵਜੇ ਤੇ ਲੈ ਕੇ ਮੀਂਹ ਹਟਿਆ ਤਕਰੀਬਨ ਗਿਆਰਾਂ ਵਜੇ। ਲਗਾਤਾਰ ਨਹੀਂ ਪਿਆ, ਮਤਲਬ ਗਿਆਰਾਂ ਵਜੇ ਫਿਰ ਨਿੱਖਰ ਗਿਆ ਐਨ, ਧੁੱਪੇ ਚੜ੍ਹਿਆ ਜੀ। ਦੇਖੋ ਰੱਬ ਦੇ ਆ, ਜਿਹਨੇ ਹੁਣ ਚੰਗਾ ਕਰਨਾ ਇਹਨੇ ਫਿਰ ਚੰਗਾ ਹੀ ਕਰ ਦੇਣਾ। ਮਾਤੜ ਵਰਗੇ ਦਾ ਆਪਾਂ ਨੇ ਪਾਣੀ ਲਾਇਆ ਨਹੀਂ ਤਾਂ ਪਹਿਲਾਂ ਮੀਂਹ ਪੈ ਗਿਆ ਜਾਂ ਪਾਣੀ ਲਾਉਣ ਦੀ ਸਲਾਹ ਤੀ, ਹੁਣ ਫੇਰ ਸਲਾਹ ਤੀ, ਹੁਣ ਫੇਰ ਮੀਂਹ ਪੈ ਗਿਆ। ਹੁਣ ਆਪਾਂ ਰੇਹ 'ਚ ਮਿਲਾ ਕੇ ਸਨਕੋਰ ਪਾ ਦੇਣੀ ਹੈ ਗੁੱਲੀ ਡੰਡੇ ਵਾਸਤੇ। ਜਿਹੜਾ ਹੋਊਗਾ ਮਾੜਾ ਮੋਟਾ ਮਰ ਜੂ, ਹੋਊ ਹੈਗਾ ਹੋਊਗਾ ਘੱਟ ਹੈ, ਜਾਣੀ ਜਿਵੇਂ ਅੱਗੇ ਜੰਮਦਾ ਹੁੰਦਾ ਤਾਂ ਉਹ ਹਾਲ ਨਹੀਂ ਹੈਗਾ ਵੀ ਸਿਰ ਵਾਲਾਂ ਵਾਂਗ ਜੰਮਿਆ ਹੁੰਦਾ ਤਾਂ ਅੱਗੇ ਬਹੁਤ ਬੁਰਾ ਹਾਲ ਹੁੰਦਾ ਤਾ। ਉੱਕਣਾ ਤਾਂ ਨਹੀਂ ਜੰਮਿਆ ਵੈਸੇ ਹੈਗਾ। ਕਣਕ ਦੇਖੋ ਸੋਹਣੀ ਆ ਬਾਈ ਮਾਤੜ ਦੀ ਵੀ ਜਿਹੜੀ ਹੈ, ਵਧੀਆ ਹੋ ਜਾਵੇ ਫਸਲ, ਚੱਲ ਦੋ ਪੈਸੇ ਬਣ ਜਾਂਦੇ ਆ, ਹੋਰ ਕਿਆ। ਇੱਥੇ ਕਣਕ ਨੂੰ ਤਾਂ ਮਾਰ ਗੁੱਲੀ ਡੰਡੇ ਦੀ ਓ ਹੈ। ਕਣਕ ਗੁੱਲੀ ਡੰਡੇ ਤੇ ਬਚ ਗਈ ਸਮਝ ਲਓ ਵਧੀਆ ਹੋ ਗਈ। ਗੁੱਲੀ ਡੰਡੇ ਨੂੰ ਮਾਰਨ ਦੇ ਚੱਕਰ ਦੇ ਵਿੱਚ ਆਪਾਂ ਕਣਕ ਨੂੰ ਵੀ ਨੁਕਸਾਨ ਕਰੇ ਲੈਂਦੇ ਹਾਂ ਥੋੜ੍ਹਾ ਬਹੁਤਾ। ਹੁਣ ਆਪਾਂ ਸਨਕੋਰ ਪਾ ਦਿੰਦੇ ਹਾਂ, ਸਨਕੋਰ ਫਿਰ ਕਣਕ ਨੂੰ ਵੀ ਖਰਾਬ ਕਰਦੀ ਉਹ ਹੈ ਬਈ। ਹੁਣ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਬਈ ਸਨਕੋਰ ਪੈਣ ਦੀ ਪੈਣ ਜੋਗੀ ਹੈਗੀ ਗਿੱਲ ਹੋਊਗੀ। ਹੁਣ ਮੀਂਹ ਖਾਸਾ ਪਿਆ ਛਿੜਕਾ ਦੇਖੋ ਬਰਸੀਨ 'ਚ ਪਾਣੀ ਖੜਿਆ ਤਾਂ ਹੈ ਨਹੀਂ, ਜਿੱਥੇ ਡੂੰਘਾ ਉੱਥੇ ਖੜ੍ਹ ਗਿਆ। ਇੱਧਰ ਬਣ ਗਿਆ ਟੋਭਾ।
ਜਿਹਨੇ ਤਾਂ ਪਾਣੀ ਲਾਇਆ ਪਤਾ ਉੱਥੇ ਤਾਂ ਉਹਨਾਂ ਦੀ ਤਾਂ ਦੁਬਾਰੇ ਗਿੱਲੀ ਹੋ ਗਈ ਫੇਰ। ਆਹ ਦੇਖੋ ਕਿਵੇਂ ਭਰ ਕੇ ਖੜ ਗਿਆ ਹੁਣ ਗਾਹਾਂ ਤੱਕ। ਇਹਨੇ ਵੀ ਰੇਹ ਪਾਇਆ ਇੱਧਰ, ਉਹ ਪੀਲੀ ਹੋਈ ਪਈ ਹੈ। ਆਪਣਾ ਬਚਾਅ ਹੋ ਗਿਆ ਜਾਣੀ ਪਾਣੀ ਤੇ। ਅਸਲੀ ਮਾਰ ਤਾਂ ਪਾਣੀ ਓ ਕਰਦਾ ਕਣਕ ਨੂੰ। ਐਤਕੀ ਪਾਣੀ ਪਰਮਾਤਮਾ ਨੇ ਦਿੱਤਾ ਦਿੱਤਾ ਵੀ ਐਨ ਫੁਆਰਾ ਸਿਸਟਮ ਵਾਂਗ, ਜਿਵੇਂ ਫੁਆਰੇ ਨਾਲ ਨਹੀਂ ਪਾਣੀ ਲਾਉਂਦੇ ਹੁੰਦੇ, ਉੱਕਣਾ ਪਾਣੀ ਆ ਗਿਆ। ਹੁਣ ਦੇਖਦੇ ਆਂ ਵੀ ਪੈਣੀ ਤਾਂ ਚਾਹੀਦੀ ਆ, ਉਹ ਗਿੱਲੀ ਜਿਹੀ ਤਾਂ ਸੋਹਣੀ ਹੋਊਗੀ। ਸਨਕੋਰ ਪੈਰ ਤਾਂ ਨਹੀਂ ਕੱਢਦਾ ਹੈਗਾ ਗਿੱਲਾ ਹੁਣ ਤਾਂ। ਪਾ ਦਿੰਦੇ ਆ, ਬਾਕੀ ਦੇਖੀ ਜਾਊ ਫਿਰ। ਮਰ ਗਿਆ ਮਰ ਗਿਆ, ਨਹੀਂ ਰੇਹ ਲਾ ਰੇਹ ਤਾਂ ਲੱਗੇ ਜਾਊ। ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਜਿਹੜਾ ਹੁਣ ਆਪਾਂ ਸਨਕੋਰ ਨੂੰ ਰਲਾ ਕੇ, ਇੱਥੇ ਤਾਂ ਗੁੱਲੀ ਡੰਡਾ ਜਮਾ ਹੀ ਨਹੀਂ ਹੈ, ਅੱਗੇ ਉਰੇ ਬਹੁਤ ਹੁੰਦਾ ਤਾ। ਖਾਣੀ ਤਾਂ ਦਵਾਈਓ ਕੰਮ ਕਰ ਗਈ ਜਿਹੜੀ ਪਹਿਲਾਂ ਸਪਰੇਅ ਕਰੀ ਸੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਤਾਂ ਹੁਣ ਕਿਆ ਕਰਾਂ, ਸਨਕੋਰ ਪਾ ਦਈਏ ਕਿ ਰਹਿਣ ਦਈਏ। ਗੁੱਲੀ ਡੰਡਾ ਹੈ ਨਹੀਂ ਇੰਨਾ, ਇਹ ਕਣਕ ਨਾ ਖਰਾਬ ਕਰ ਲਈਏ ਫਿਰ। ਗੁੱਲੀ ਡੰਡਾ ਘੱਟ ਹੈ। ਉਹ ਲੜੀ ਤਾਂ ਦਬੀ ਹੋ ਰਹਿੰਦੀ, ਉਹਨੂੰ ਪਾਣੀ ਨਹੀਂ ਆਇਆ ਕੁਛ ਨਹੀਂ। ਆਹ ਦੇਖੋ ਅੱਗੇ ਉਰੇ ਇੰਨਾ ਗੁੱਲੀ ਡੰਡਾ ਹੁੰਦਾ ਤਾਂ, ਰਹੇ ਰੱਬ ਦਾ ਨਾਮ। ਇੱਥੇ ਮਾਰਦੇ ਆ ਲਾਗ ਲਾਗ ਟੂ ਫੋਰ ਡੀ ਖੰਡੀ ਹੈ, ਲਾਗ ਲਾਗ ਹੀ ਹੈ। ਆਏ ਵੈਸੇ ਮੈਨੂੰ ਲੱਗਦਾ ਤਾਂ ਹੈ ਗਿੱਲਾ ਵੀ ਸਨਕੋਰ ਵਾਲਾ। ਪਾ ਦਿੰਦੇ ਆ ਫਿਰ ਦੇਖੀ ਜਾਊ। ਗੁੱਲੀ ਡੰਡਾ ਹੈ ਤਾਂ ਹੈ ਨਹੀਂ ਕਿਤੇ। ਆਹ ਦੇਖੋ ਇੱਥੇ ਤਾਂ ਬਹੁਤ ਹੁੰਦਾ ਤਾ ਗੁੱਲੀ ਡੰਡਾ, ਰਹੇ ਰਹੇ ਰੱਬ ਦਾ ਨਾਮ, ਇੰਨਾ ਗੁੱਲੀ ਡੰਡਾ ਹੁੰਦਾ ਤਾ। ਹੁਣ ਮੈਂ ਗਡਾਈ ਕਰਨ ਲੱਗਿਆ ਪਤਾ ਖੰਡੀ ਜੀ ਦੀ। ਹੁਣ ਮੀਂਹ ਪੈ ਗਿਆ, ਹੁਣ ਹੋਣੀ ਨਹੀਂ।
ਹੁਣ ਸਪਰੇਅ ਕਰ ਦੂੰਗੇ। ਆਹ ਦੇਖੋ, ਆਹ ਡੌਲ ਪਰ ਵੀ ਕਰਨੀ ਸੀ, ਸਪਰੇਅ ਕਰ ਦਿੰਦੇ। ਹੁਣ ਵੈਸੇ ਗੁੱਲੀ ਡੰਡਾ ਹੈ ਹੈ ਨਹੀਂ, ਪਾਉਣੀ ਹੈ ਹੁਣ ਪਾ ਦਈਏ, ਕਿਆ ਕਰੀਏ। ਗੁੱਲੀ ਡੰਡਾ ਜਮਾ ਹੀ ਨਹੀਂ ਹੈ। ਆਹ ਇਹ ਖੰਡੀ ਜੀ ਇਹਦੀ ਲਿਆਉਣਾ ਟੂ ਫੋਰ ਡੀ, ਰੇਹ ਸਿੱਟ ਦਿੰਦੇ ਆ ਹੁਣ। ਗੁੱਲੀ ਡੰਡਾ ਤਾਂ ਹੈ ਨਹੀਂ ਕਿਤੇ ਕੱਲਾ। ਇੱਧਰ ਬਹੁਤ ਆ ਗੁੱਲੀ ਡੰਡਾ, ਸਿਰ ਵਾਲਾ ਵਾਂਗ ਜੰਮਿਆ ਵਾ ਇਹਨਾਂ ਦੇ ਪੜੋਸੀਆਂ ਦੇ। ਆ ਮਾਰਤੀ ਉਹ ਸਪਰੇਅ ਕਰੀ ਤੀ ਇਹਨਾਂ ਨੇ, ਖਨੀ ਟੂ ਫੋਰ ਡੀ ਉਹ ਕਰੀ ਜਾਂਦੇ ਆ। ਗੁੱਲੀ ਡੰਡਾ ਤਾਂ ਮਰਿਆ ਨਹੀਂ ਬਹੁਤ। ਇੱਕਣਾ ਹੁੰਦਾ ਤਾਂ ਅੱਗੇ ਮੇਰੀ ਵੀ ਆ ਦੇ ਗੁੱਲੀ ਡੰਡਾ। ਮੇਰੀ ਤਾਂ ਫਿਰ ਸਲਾਹ ਐਂ ਕਹਿੰਦੀ ਆ ਬਈ, ਤੁਸੀਂ ਵੀ ਸਲਾਹ ਦੱਸਿਓ ਬਈ। ਗੁੱਲੀ ਡੰਡਾ ਹੈ ਨਹੀਂ ਜਮੀ, ਇੱਕਣਾ ਦਿਖਦਾ ਕਿਤੇ ਕਿਤੇ ਮਾੜਾ ਮੋਟਾ। ਇਹਦਾ ਕਿਆ ਹੈ, ਇਹਦੇ ਪਿੱਛੇ ਸਨਕੋਰ ਕਾਹਨੂੰ ਪਾਉਣੀ ਆ ਹੁਣ? ਵੀ ਸਪਰੇਅ ਕਰ ਦਿੰਦੇ ਆ ਦੂਈ ਆਪਣੀ, ਕਿਆ ਹੁੰਦੀ ਆ ਉਹ ਲੀਡਰ ਲੂਡਰ ਜੀ ਆਉਂਦੀ ਹੈ ਜਿਹੜੀ, ਉਹਦੀ ਕਰ ਦੂੰਗੇ ਸਪਰੇਅ। ਆਹ ਦੇਖ, ਆਹ ਲਾਗ ਲਾਗ ਪਰ ਨਹੀਂ ਤਾਂ ਐਡਾ ਐਡਾ ਹੋ ਜਾਂਦਾ ਗੁੱਲੀ ਡੰਡਾ। ਹੁਣ ਡੌਲ ਪਰ ਨਹੀਂ ਵੱਜਿਆ ਹੋਣਾ ਉਹ ਜਿਹੜੀ ਸਪਰੇਅ ਕਰੀ ਦੀ। ਗੁੱਲੀ ਡੰਡਾ ਹੈ ਨਹੀਂ ਜਮਾਂ ਹੀ। ਹੁਣ ਫਿਰ ਕਿਆ ਕਰੀਏ, ਕਿਆ ਨਾ ਕਰੀਏ। ਇਹ ਜਿਹਾ ਤਾਂ ਮੈਂ ਹੀ ਚੁੱਕ ਦੇਣਾ, ਘੁੰਮਦੇ ਘੁੰਮਦੇ ਹੁੰਦੇ ਨੇ ਐ ਡੌਲਾਂ ਜਿਹੀਆਂ ਪਰੇ ਤਾਂ। ਇਹ ਖੰਡੀ ਦੀ ਕਰੀ ਵੀ ਇਹਨਾਂ ਨੇ ਮੈਨੂੰ ਲੱਗਦਾ ਮੁੰਡਿਆਂ ਨੇ। ਗੁੱਲੀ ਡੰਡੇ ਦੀ ਨਹੀਂ ਹੈ, ਗੁੱਲੀ ਡੰਡਾ ਤਾਂ ਮਰਿਆ ਨਹੀਂ, ਦਬਿਆ ਵਾ ਤਾਂ ਹੈ। ਉਹ ਮੇਰੇ ਹੈ ਨਹੀਂ ਗੁੱਲੀ ਡੰਡਾ ਬਈ, ਕਿਤੇ ਹੋਇਆ ਤਾਂ ਕਹਿ ਨਹੀਂ ਸਕਦੇ। ਇੱਕਣਾ ਜਿਵੇਂ ਮਾੜਾ ਮੋਟਾ ਫਿਰ ਸੰਕੋਰ ਨਾਲ ਕਾਹਨੂੰ ਕਣਕ ਖਰਾਬ ਕਰਨੀ ਹੈ। ਦੇਖੀ ਜਾਊਗੀ ਜੇ ਨਿਕਲਿਆ ਫੇਰ ਕਰ ਦੂੰਗੇ ਪੂਰਾ। ਇੱਕਣਾ ਕਿਤੇ ਕਿਤੇ। ਆਹ ਕੁਛ ਹੀ ਹੈ। ਬਾਕੀ ਦੱਸਿਓ ਬਾਈ ਕੋਈ ਹੋਇਆ ਵੀਰ ਭੈਣ ਭਾਈ ਵੀ ਕਿਆ ਕਰ ਸਕਦੇ ਆ ਇਹਦਾ। ਕਿਆ ਨਹੀਂ ਕਰ ਸਕਦੇ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਬਾਕੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।